ਮੈਂ ਸੁਣਿਆ ਕਹਿੰਦੇ ਅਸੀਂ ਜੀ ਪਠਾਨਕੋਟ ਵਾਲੇ ਹਾਂ, ਅਸੀਂ ਤਾਂ ਬਾਰਡਰ ਵਾਲੇ ਹਾਂ ਜੀ, ਸਾਨੂੰ ਤਾਂ ਕਿਸੇ ਨੇ ਪੁੱਛਿਆ ਹੀ ਨਹੀਂ ਜੀ। ਅਬੋਹਰ ਜਾਈਏ ਉਹ ਵੀ ਕਹਿੰਦੇ ਅਸੀਂ ਬਾਰਡਰ ਵਾਲੇ ਹਾਂ ਜੀ, ਸਾਨੂੰ ਤਾਂ ਕਿਸੇ ਨੇ ਪੁੱਛਿਆ ਹੀ ਨਹੀਂ ਜੀ। ਫਿਰੋਜ਼ਪੁਰ ਜਾਵਾਂ ਉਹ ਵੀ ਇਹੀ ਪਿੱਟੀ ਜਾਂਦੇ ਆ, ਬਾਰਡਰ ਵਾਲੇ ਹਾਂ ਜੀ, ਕਿਸੇ ਨੇ ਪੁੱਛ। ਤਰਨ ਤਾਰਨ ਜਾਈਏ ਕਿਸੇ ਨੇ ਬਾਰਡਰ ਵਾਲੇ ਹਾਂ ਜੀ। ਫੌਜ ਦੇ ਵਿੱਚ ਨਾ ਜਦੋਂ ਪਰੇਡ ਹੁੰਦੀ ਹੈ, ਲੈਫਟ ਰਾਈਟ ਲੈਫਟ ਰਾਈਟ ਕਰਦੇ ਜਵਾਨ ਚੱਲਦੇ ਆ, ਜਿਹੜਾ ਸਭ ਤੋਂ ਅੱਗੇ ਹੁੰਦਾ ਨਾ ਪਰੇਡ ਦਾ ਲੀਡ ਕਰਦਾ ਹੁੰਦਾ, ਆਪਾਂ ਸਭ ਤੋਂ ਵੱਧ ਤਾੜੀਆਂ ਉਹਦੇ ਵਾਸਤੇ ਮਾਰਦੇ ਹਾਂ ਵੀ ਇਹ ਸਭ ਤੋਂ ਬੈਸਟ ਹੋਣਾ ਇਹਨਾਂ ਦੀ ਬਟਾਲੀਅਨ ਦਾ, ਵੀ ਜਿਹੜਾ ਮੂਹਰੇ ਲਾਇਆ ਸਭ ਤੋਂ ਅੱਗੇ ਲਾਇਆ। ਜਿਹੜਾ ਸਭ ਤੋਂ ਮਗਰ ਹੁੰਦਾ ਉਹਦੇ ਥੋੜ੍ਹਾ ਤਰਸ ਜਿਹਾ ਕਰ ਲੈਂਦੇ ਆਪਾਂ ਵੀ ਯਾਰ ਵਿਚਾਰਾ ਸਭ ਤੋਂ ਪਿੱਛੇ ਲਾਇਆ ਹੋਇਆ, ਡੰਗ ਜਿਹਾ ਸਾਰੂ ਹੀ ਕੰਮ ਹੈ, ਜ਼ਿਆਦਾ ਹੋਣਾ ਨਹੀਂ। ਅਚਾਨਕ ਪਰੇਡ ਦਾ ਕਮਾਂਡਰ ਕਹਿੰਦਾ ਪਿੱਛੇ ਮੁੜेंगे, ਪਿੱਛੇ ਮੁੜ, ਉਹ ਸਭ ਤੋਂ ਮੂਹਰੇ ਹੋ ਜਾਂਦਾ ਜਿਹੜਾ ਸਭ ਤੋਂ ਪਿੱਛੇ ਵਾਲਾ ਜੀ। ਆਪਾਂ ਫਿਰ ਉਹਦੀ ਤਾਰੀਫ ਕਰਨ ਲੱਗ ਜਾਂਦੇ ਹਾਂ। ਸੋ ਆਪਣੇ ਆਪ ਨੂੰ ਕਦੇ ਵੀ ਨਾ ਪਿੱਛੇ ਨਹੀਂ ਸਮਝਣਾ, ਤੁਸੀਂ ਸਭ ਤੋਂ ਪਹਿਲੇ ਵੀ ਹੋ, ਜੇ ਇੱਧਰੋਂ ਗਿਣ ਲਈਏ ਤਾਂ ਸਭ ਤੋਂ ਪਹਿਲੇ ਵੀ। ਸੋ ਮੈਂ ਕਦੇ ਵੀ ਕੋਈ ਇਸ ਤਰ੍ਹਾਂ ਦਾ ਵਿਤਕਰਾ ਨਹੀਂ ਕਰੂੰਗਾ ਕਿ ਆਹ ਪੰਜਾਬ ਮੇਰਾ ਨਹੀਂ, ਆਹ ਪੰਜਾਬ ਮੇਰਾ। ਜਿਸ ਤਰ੍ਹਾਂ ਮੈਂ ਕਿਹਾ ਕਿ ਜਦੋਂ ਵੀ ਕੋਈ ਫਿਲਮ ਦਾ ਪ੍ਰੋਜੈਕਟ ਆਵੇ, ਕੋਈ ਫਿਲਮ ਸਿਟੀ ਦਾ ਬਣ ਰਿਹਾ ਪਲਾਨ, ਤਾਂ ਅਸੀਂ ਤਾਂ ਤੁਹਾਡਾ ਇਲਾਕਾ ਦਿਖਾ ਕੇ ਲੈ ਕੇ ਜਾਂਦੇ ਹਾਂ ਉਹਨਾਂ ਨੂੰ ਵੀ ਇੱਥੇ ਕਿਉਂ ਨਹੀਂ ਆਉਂਦੇ ਬਈ। ਬੜਾ ਬੜਾ ਡਿਵੈਲਪ ਹੋ ਜਾਣਾ ਜੇ ਕਿਤੇ, ਕਿਉਂਕਿ ਧਰਮਸ਼ਾਲਾ ਮੈਚ ਹੁੰਦੇ ਆ ਕ੍ਰਿਕਟ ਦੇ। ਪਠਾਨਕੋਟ ਦਾ ਏਅਰਪੋਰਟ ਤੁਸੀਂ ਗੱਲ ਕੀਤੀ, ਅਸੀਂ ਏਵੀਏਸ਼ਨ ਮਿਨਿਸਟਰੀ ਨਾਲ ਗੱਲ ਕਰਦੇ ਹਾਂ, ਘੱਟੋ ਘੱਟ ਹਫ਼ਤੇ 'ਚ 2-3 ਫਲਾਈਟਾਂ ਦਿੱਲੀ ਦੀਆਂ ਚਲਵਾ ਲਾਂਗੇ ਆਪਾਂ, ਕਿਉਂਕਿ ਇੱਥੋਂ ਹਿਮਾਚਲ ਤੇ ਜੰਮੂ ਕਸ਼ਮੀਰ ਵੀ ਨੇੜੇ ਪੈਂਦਾ। ਬਾਕੀ ਤੁਸੀਂ ਕਿਹਾ ਕਿ ਥੋੜ੍ਹੇ ਜਿਹੇ ਇਨਸੈਂਟਿਵ ਦੇ ਦਿਓ ਤਾਂ ਆਪਾਂ ਕਠੂਏ ਤੋਂ ਵੱਧ ਇੰਡਸਟਰੀ, ਇਹਦੇ ਬਾਰੇ ਮੈਂ ਸੋਚ ਸਕਦਾ ਕਿ ਪਠਾਨਕੋਟ ਨੂੰ ਇੱਕ ਬਾਰਡਰ ਦਾ ਇਲਾਕਾ ਹੋਣ ਦੇ ਨਾਤੇ ਇੱਕ ਸਪੈਸ਼ਲ ਪੈਕੇਜ ਦੇ ਸਕਦੇ ਹਾਂ ਕਿ ਇੱਥੇ ਇੰਡਸਟਰੀ ਨੂੰ ਬੂਸਟ ਕਰਨ ਵਾਸਤੇ। ਚੰਡੀਗੜ੍ਹ ਜਾਣਾ ਮਤਲਬ ਘੱਟੋ ਘੱਟ 6-7 ਹਜ਼ਾਰ ਰੁਪਈਆ। ਚਲੋ ਤਾਂ ਸ਼ੁਕਰ ਹੈ ਵੀ ਆਪਣੀ ਸਰਕਾਰ ਆ ਗਈ, ਤਾਂ ਹੁਣ ਸਰ ਮੈਂ ਪਹਿਲਾ ਕੰਮ ਤਾਂ ਇਹ ਕੀਤਾ ਟੋਲ ਪਲਾਜ਼ੇ ਤਾਂ ਬੰਦ ਕਰੀਏ ਪਠਾਨਕੋਟੋਂ ਚੰਡੀਗੜ੍ਹ ਵਾਲੇ। ਇੰਨੇ ਟੋਲ ਪਲਾਜ਼ੇ ਪਠਾਨਕੋਟੋਂ ਚੰਡੀਗੜ੍ਹ ਜਾਣ ਨੂੰ, ਓਨੇ ਦੀ ਤੇਲ ਓਨੇ ਦੀ ਟੋਲ। ਹੁਣ ਤਾਂ ਨਹੀਂ ਲੱਗਦਾ ਨਾ ਕੋਈ ਇੱਕ ਅੱਧਾ ਰਹਿ ਗਿਆ ਉਹ ਨੈਸ਼ਨਲ ਹਾਈਵੇ ਵਾਲਿਆਂ ਦਾ, ਸੈਂਟਰ ਵਾਲਿਆਂ ਦਾ। ਮੇਰੀ ਅੱਖ ਉਹਨਾਂ ਤੇ ਵੀ ਹੈ।
ਜਿੱਦੇ ਕੋਈ ਬਰੀਚ ਕਰਤਾ ਐਗਰੀਮੈਂਟ, ਇੱਕ ਵੀ ਕਲੌਜ਼ ਬਰੀਚ ਕਰਤਾ, ਚੱਕੋ ਬਈ ਬੋਰੀ ਬਿਸਤਰਾ, ਸਤਿ ਸ਼੍ਰੀ ਅਕਾਲ। ਅਸੀਂ ਕੋਈ ਠੇਕਾ ਲਿਆ ਤੁਹਾਨੂੰ ਇੱਥੇ ਪੈਸੇ ਦੇਣ ਦਾ? ਸੋ ਚੰਡੀਗੜ੍ਹ ਜਾਣਾ ਬਹੁਤ, ਸਮਝ ਲਓ ਇੱਕ ਪਠਾਨਕੋਟ ਵਾਲਾ ਪਾਸਾ ਇੱਧਰਲਾ, ਸਾਡੇ ਵਾਲਾ ਪਾਸਾ ਵੀ ਤੁਹਾਡੇ ਵਾਲੇ ਵਾਂਗੂ ਹੀ ਹੈ। ਉਧਰੋਂ ਸੰਗਰੂਰ ਵਾਲੇ ਪਾਸੋਂ ਚੰਡੀਗੜ੍ਹ ਆਉਣਾ ਮਤਲਬ ਇੱਕ ਦਿਨ ਪਹਿਲਾਂ ਤਾਂ ਨਹਾਉਣ ਹੀ ਲੱਗ ਜਾਂਦੇ ਆ ਵੀ ਚੰਡੀਗੜ੍ਹ ਜਾਣਾ ਕੱਲ੍ਹ ਨੂੰ ਯਾਰ। ਤੇ ਜੀਰਕਪੁਰ ਦੇ ਨੇੜੇ ਜਾ ਕੇ, ਇਧਰੋਂ ਮੋਹਾਲੀ ਦੇ ਨੇੜੇ ਜਾ ਕੇ ਹੱਥ ਕੰਬਣਾ ਡਰਾਈਵਰ ਦੇ ਵੀ ਲੈ ਵੀ ਕੋਈ ਚਲਾਨ ਕਟੂਗਾ ਹੁਣ ਚੰਡੀਗੜ੍ਹ। ਬੜਾ ਸਿਆਪਾ ਯਾਰ, ਚੰਡੀਗੜ੍ਹ ਹੀ ਹਊਆ ਬਣਾ ਕੇ ਰੱਖ ਲਿਆ ਸੀ, ਸਾਡੀ ਰਾਜਧਾਨੀ ਹੈ ਯਾਰ, ਚੰਡੀਗੜ੍ਹ ਹੀ ਨਹੀਂ ਜਾ ਸਕਦੇ, ਬੁਲਾਉਂਦੇ ਚੰਡੀਗੜ੍ਹ ਹੈ ਸਾਰੇ। ਸੋ ਇਸੇ ਕਰਕੇ ਮੈਂ ਸਾਰੇ ਅਫਸਰਾਂ ਨਾਲ ਗੱਲ ਕੀਤੀ ਵੀ ਕੁਰਸੀਆਂ ਬਹੁਤ ਹੋ ਗਈਆਂ, ਚਿੱਟੇ ਜਿਹੇ ਤੌਲੀਏ ਵਾਲੀ ਕੁਰਸੀ ਹੁੰਦੀ ਹੈ ਡੀਸੀ ਦੀ, ਵੱਡੇ ਅਫਸਰ ਤੌਲੀਆ ਉੱਤੇ ਪਤਾ ਨਹੀਂ ਕਿਉਂ ਤੌਲੀਆ ਪਤਾ ਨਹੀਂ ਕਿਉਂ ਰੱਖਦੇ ਉੱਤੇ। ਤੇ ਮੇਰੇ ਵਾਲੀ ਤੇ ਨਹੀਂ ਧਰੀ ਬੈਠੇ ਹੋ ਨਾ? ਨਹੀਂ ਹੈ, ਮੇਰੇ ਤੇ ਵੀ ਧਰ ਦਿੰਦੇ ਕਦੇ ਕਦੇ, ਮੈਂ ਤੌਲੀਆ ਚੱਕ ਦੇਣਾ, ਮੈਂ ਤੌਲੀਆ ਚੱਕ ਦੋ ਕੋਈ ਨਹੀਂ। ਤੌਲੀਏ ਜਿਹੇ ਵਾਲੀਆਂ ਕੁਰਸੀਆਂ ਤੋਂ ਉੱਠੋ, ਪਿੱਪਲਾਂ ਥੱਲੇ ਜਾਓ, ਨਾਲੇ ਤਾਂ ਸਰੋਂ ਦਾ ਸਾਗ ਮਿਲੂ, ਮੱਕੀ ਦੀ ਰੋਟੀ ਮਿਲੂ, ਨਾਲੇ ਜੋ ਪਿਆਰ ਮਿਲੂ ਉਹਦੀ ਕੋਈ ਵੈਲਿਊ ਨਹੀਂ। ਆ ਤੁਹਾਡਾ ਐਮਪੀ ਆ ਜਿਹੜਾ ਉੱਠਦਾ ਬਾਰਡਰ ਵਾਲਿਆਂ ਬਾਰਡਰ ਵਾਲਿਆਂ, ਉਹ ਬਾਰਡਰ ਦੇ ਪਰਲੇ ਪਾਸੇ ਜਾ ਕੇ ਨਲਕਾ ਪੱਟ ਦਿੰਦਾ, ਇੱਥੇ ਨਲਕਾ ਲਵਾਇਆ ਨਹੀਂ ਕੋਈ। It's not a 9 to 5 job, Mister Sunny Deol. Sunny Deol ਸਾਹਿਬ, ਇਹ 9 ਤੋਂ 5 ਵਾਲੀ ਡਿਊਟੀ ਨਹੀਂ ਹੈਗੀ ਰਾਜਨੀਤੀ, 24 ਘੰਟੇ ਡਿਊਟੀ ਹੈ। ਕੋਈ ਪਤਾ ਨਹੀਂ ਕਦੋਂ ਕਿਸੇ ਬਿਮਾਰ ਮਾਂ ਦਾ ਫੋਨ ਆ ਜੇ, ਕੋਈ ਪਤਾ ਨਹੀਂ ਕਦੋਂ ਕਿਸੇ ਨੂੰ 1 ਵਜੇ 2 ਵਜੇ ਹਸਪਤਾਲ 'ਚ ਦਾਖਲ ਕਰਾਉਣਾ ਪੈ ਜੇ, ਉੱਥੇ ਫੋਨ ਕਰਨਾ ਪੈ ਜੇ। ਇਹ ਨਲਕਿਆਂ ਪੱਟਣ ਵਾਲੀ ਰਾਜਨੀਤੀ ਨਹੀਂ ਹੈਗੀ। ਗੱਲ ਨਹੀਂ ਬਾਤ ਨਹੀਂ, ਆ ਕੇ ਵੋਟ ਤੁਸੀਂ ਵੀ, ਮੈਂ ਹੁਣ ਕੀ ਕਵਾਂ ਯਾਰ, ਮੈਂ ਨਹੀਂ ਬੋਲਦਾ ਯਾਰ, ਤੁਹਾਡਾ ਹੁੰਦਾ ਨਹੀਂ ਵੀ ਮੈਂ ਤਾਂ ਤੁਹਾਡੇ ਨਾਲ ਰੁੱਸਿਆ ਹੋਇਆ, ਉਹ ਗੱਲ ਹੈ ਯਾਰ। ਮੈਂ ਕੋਈ ਦੇਖ ਤਾਂ ਲਿਆ ਕਰੋ ਵੀ ਆਊਗਾ ਕਿ ਨਹੀਂ ਆਊਗਾ। ਤੁਹਾਡਾ ਉਹ ਚੱਕ ਕੇ ਭੇਜਤਾ, ਕਦੇ ਆਇਆ? ਚਲੋ ਇੱਥੇ ਛੱਡੋ, ਪਾਰਲੀਮੈਂਟ 'ਚ ਨਹੀਂ ਗਿਆ ਯਾਰ ਕਦੇ। ਮੈਂ ਵੀ ਰਿਹਾ 14 ਤੋਂ 22 ਤੱਕ, 19 ਚ ਭੇਜਿਆ ਤੁਸੀਂ ਉਹਨੂੰ, 3 ਸਾਲ 'ਚ ਮੈਂ ਨਹੀਂ ਦੇਖਿਆ ਕਦੇ ਉਹ। ਫਿਰ ਕਿੱਥੋਂ ਤੁਸੀਂ ਕਿੱਥੋਂ ਆਪਦੀਆਂ ਹੱਲ ਕਰਾ ਲਓਗੇ ਮੁਸ਼ਕਲਾਂ? ਤੁਸੀਂ ਐਮਪੀ ਨੂੰ ਦੱਸੋ, ਐਮਪੀ ਜਿਹੜਾ ਹੁੰਦਾ ਲੋਕਾਂ 'ਚ ਤੇ ਸਰਕਾਰ 'ਚ ਬ੍ਰਿਜ ਹੁੰਦਾ ਐਮਪੀ। ਮੈਂ ਸੰਗਰੂਰ ਦੇ ਵਪਾਰੀਆਂ ਨੇ, ਮੈਂ ਉਹਨਾਂ ਨੂੰ ਆਪ ਲੈ ਕੇ ਜਾਂਦਾ ਰਿਹਾ, ਕਦੇ ਕਿਸੇ ਮਿਨਿਸਟਰ ਕੋਲੇ, ਕਦੇ ਕਿਸੇ ਮਿਨਿਸਟਰ ਕੋਲੇ। ਐਮਪੀ ਦਾ ਹੱਕ ਬਣਦਾ। ਤੁਸੀਂ ਇੱਥੇ 2.5 ਕਿਲੋ ਦਾ ਹੱਥ ਇੱਕ ਵਾਰੀ ਦਿਖਾਤਾ, ਮੁੜ ਕੇ ਤੁਸੀਂ 1 ਕਿਲੋ ਦੇ ਵੀ ਨਹੀਂ ਰਹੇ।
ਹੱਦ ਹੈ। ਸ਼ੂਟਿੰਗ ਕਰਨ, ਮੱਥਾ ਟੇਕਣ ਇੱਥੇ ਆ ਜਾਂਦਾ ਦਰਬਾਰ ਸਾਹਿਬ, ਇੱਥੋਂ 40 ਕਿਲੋਮੀਟਰ ਦੂਰ ਹੈ ਯਾਰ, ਕਮਾਲ ਹੈ, ਆਪਦੇ ਹਲਕੇ 'ਚ ਆ ਜਾ ਯਾਰ। ਲੋਕ ਵੋਟਾਂ ਰੱਬ ਮੰਨ ਕੇ ਪਾਉਂਦੇ ਆ, ਰੱਬ ਮੰਨ ਕੇ ਕਿ ਇਸ ਬੰਦੇ ਦੇ ਹੱਥ 'ਚ ਸਾਡੀ ਕਿਸਮਤ ਹੈ। ਹੁਣ ਵੋਟ ਨੂੰ ਕੋਈ ਐ ਨਾ ਸਮਝ ਲਿਓ ਕਿ ਵੋਟ ਇੱਕੋ ਹੀ ਇੱਕ VOTING ਡੇ ਹੈ, ਉਹਦੇ ਸੁੱਚ ਦੱਬਣੀ ਹੈ। ਨਾ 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 ਨਾ, ਤੁਹਾਡੇ ਵੋਟਰ ਕਾਰਡਾਂ ਤੇ ਭਗਤ ਸਿੰਘ ਦੇ, ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭੇ, ਲਾਲਾ ਲਾਜਪਤ ਰਾਏ ਹੋਰਾਂ ਦੇ ਖੂਨ ਨਾਲ ਲਿਖਿਆ ਹੋਇਆ ਤੁਹਾਡਾ ਵੋਟਰ ਕਾਰਡ। ਉਹਨਾਂ ਨੇ ਵੋਟਾਂ ਪਾਉਣ ਦਾ ਹੱਕ ਲੈ ਕੇ ਦਿੱਤਾ, ਚੱਕ ਕੇ ਕਿਸੇ ਨੂੰ ਵੀ ਪਾ ਦਿੰਦੇ ਆ ਯਾਰ ਆਪਾਂ। ਉਹ ਵੀ ਉਹ ਪਾਰਟੀਆਂ ਕੀ ਸਮਝਦੀਆਂ ਨੇ, ਗੁਰਦਾਸਪੁਰ ਵਾਲੇ ਹੈ, ਫੇਮਸ ਬੰਦੇ ਕੋ ਡਾਲ ਦੇਤੇ ਹੈ, ਹੁਣ ਕਿਸੇ ਹੋਰ ਨੂੰ ਲਿਆਉਣਗੇ ਇੱਥੇ, ਉਹਨਾਂ ਨੂੰ ਪਾ ਦਿਓ, ਫਿਰ ਭਾਲਦੇ ਰਹੋ ਵੀ ਕਿੱਥੇ ਹੈ। ਬੰਦੇ ਆਪਦੇ ਚੋਂ ਜਿਤਾਓ, ਬੰਦੇ ਆਪਦੇ ਚੋਂ ਖੜੇ ਕਰੋ, ਆਪਦੇ ਚੋਂ ਨਿਕਲੋ, ਆਪ ਨਿਕਲੋ, ਆਪ ਫੁੱਟੋ।